ਤੇ ਗੁਰਸਿੱਖੋ, ਇਸ ਸਮੇਂ ਹਰਮੰਦਰ ਸਾਹਿਬ ਦੀ ਧਰਤੀ ਦੇ ਉੱਤੇ ਭਾਈ ਮਨੀ ਸਿੰਘ ਨੂੰ ਹਰਜ਼ਾਨਾ ਨਾ ਭਰਨ ਦੇ ਖਾਤਰ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਉਹਨਾਂ ਦੇ ਬੰਦ-ਬੰਦ ਕੱਟ ਦਿੱਤੇ ਗਏ। ਇਹ ਖਬਰਾਂ ਜਿਹੜੀਆਂ ਨੇ ਨਾ, ਇਹ ਕਿੱਥੇ ਪਹੁੰਚ ਗਈਆਂ ਨੇ? ਸਮਾਂ ਪਾ ਕੇ ਇਹ ਖਬਰਾਂ ਕਾਹਨੂੰਵਾਨ ਦੇ ਛੰਭ ਦੇ ਵਿੱਚ ਅੱਗ ਵਾਂਗ ਪਹੁੰਚੀਆਂ ਨੇ। ਇੱਥੇ ਕੌਣ ਨੇ? ਇੱਥੇ ਸਰਦਾਰ ਬਘੇਲ ਸਿੰਘ ਹੈ, ਇੱਥੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹੈ, ਇੱਥੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਹੈ। ਜਦੋਂ ਪਤਾ ਲੱਗਾ ਉਹ ਜਿਨ੍ਹਾਂ ਨੇ 21 ਸਾਲ ਹਰਮੰਦਰ ਸਾਹਿਬ ਦੀ ਧਰਤੀ ਦੇ ਉੱਤੇ ਨਿਸ਼ਕਾਮ ਸੇਵਾ ਕੀਤੀ ਹੈ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਭਾਈ ਬਘੇਲ ਸਿੰਘ ਦੇ ਕਹਿਣ ਦੇ ਉੱਤੇ ਆਹ ਜਿਹੜਾ ਨਗਾਰਾ ਪਿਆ ਨਾ, ਨਗਾਰਚੀ ਨੇ ਨੂੰ ਹੁਕਮ ਕਰ ਦਿੱਤਾ, ਨਗਾਰੇ ਤੇ ਚੋਟਾਂ ਮਾਰ ਦਿਓ। ਕਾੜ ਕਾੜ ਕਰਕੇ ਇਸ ਨਗਾਰੇ ਦੇ ਉੱਤੇ ਚੋਟਾਂ ਵੱਜੀਆਂ ਨੇ। ਸਿੱਖਾਂ ਨੇ ਸੋਚਿਆ, ਕਿਉਂਕਿ ਨਗਾਰਾ ਉਸ ਸਮੇਂ ਖੜਕਦਾ ਕਦੋਂ? ਜਦੋਂ ਜਾਂ ਤੇ ਲੰਗਰ ਤਿਆਰ ਹੋਵੇ ਜਾਂ ਸਿੱਖ ਕੌਮ ਦੇ ਉੱਤੇ ਕੋਈ ਭੀੜ ਪਈ ਹੋਵੇ। ਤੇ ਸਿੱਖ ਉਸ ਸਮੇਂ ਕਾਹਨੂੰਵਾਨ ਦੇ ਜੰਗਲ ਛੰਭ ਦੇ ਵਿੱਚ ਇੱਕ ਜਗ੍ਹਾ ਤੇ ਨਹੀਂ ਸੀ ਬੈਠੇ, ਕਿਤੇ 2, ਕਿਤੇ 4, ਕਿਤੇ 10, ਇਸ ਤਰ੍ਹਾਂ ਬੈਠੇ ਸਨ। ਤੇ ਜਦੋਂ ਨਗਾਰੇ ਤੇ ਚੋਟਾਂ ਲੱਗੀਆਂ ਤੇ ਸਿੱਖਾਂ ਨੇ ਸੋਚਿਆ ਲੰਗਰ ਦਾ ਤੇ ਕੋਈ ਇੰਤਜ਼ਾਮ ਨਹੀਂ ਹੋ ਸਕਦਾ, ਖਾਲਸਾ ਪੰਥ ਦੇ ਉੱਤੇ ਕੋਈ ਭੀੜ ਪਈ ਹੋਵੇ। ਉਧਰ ਨੂੰ ਜਿੱਧਰ ਨਗਾਰਾ ਖੜਕਦਾ, ਉਧਰ ਨੂੰ ਘੋੜੇ ਭੱਜੇ ਨੇ, ਇੱਕ ਥਾਂ ਦੇ ਉੱਤੇ ਇਕੱਠੇ ਹੋਏ ਨੇ। ਤੇ ਇੱਥੇ ਸਟੇਜ ਦੇ ਉੱਤੇ ਚੜ੍ਹ ਕੇ ਸਿੱਖ ਕੌਮ ਦਾ ਮਹਾਨ ਸੂਰਵੀਰ ਯੋਧਾ ਇੱਕ ਤਕਰੀਰ ਕਰ ਰਿਹਾ ਕਿ ਜਿਨ੍ਹਾਂ ਨੇ 21 ਸਾਲ ਹਰਮੰਦਰ ਸਾਹਿਬ ਦੀ ਧਰਤੀ ਤੇ ਸੇਵਾ ਕੀਤੀ ਹੈ, ਉਹਨਾਂ ਨੂੰ ਸਮੇਂ ਦੀ ਸਰਕਾਰ ਨੇ, ਮੋਮਨ ਖਾਨ ਨੇ, ਇਸ ਸੈਂਟਰ ਦੀ ਸਰਕਾਰ ਨੇ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ। ਇੱਥੋਂ ਕੋਈ ਸੂਰਵੀਰ ਯੋਧਾ ਉੱਠੇ ਜਿਹੜਾ ਮੋਮਨ ਖਾਨ ਦਾ ਸਿਰ ਵੱਢ ਕੇ ਖਾਲਸਾ ਪੰਥ ਦੀ ਕਚਹਿਰੀ ਦੇ ਵਿੱਚ ਪੇਸ਼ ਕਰੇ। ਉਹਨਾਂ ਲਾਈਨਾਂ ਦਾ ਜ਼ਿਕਰ ਭਾਈ ਸ਼ੇਰ ਸਿੰਘ ਨਮੋਲ, ਭਾਈ ਹਰਨਰਾਇਣ ਸਿੰਘ ਜੀ ਲਹਿਰੀ, ਸਰੰਗੀ ਮਾਸਟਰ ਭਾਈ ਲਖਵਿੰਦਰ ਸਿੰਘ ਸੋਲ ਤੇ ਰਵਿੰਦਰ ਸਿੰਘ ਜੌਹਰ ਦਾ ਢਾਡੀ ਜੱਥਾ ਇਉਂ ਕਹਿੰਦਾ।
ਉਹ ਵਿੱਚ ਸੁਨਹਿਰੀ ਪੰਨਿਆਂ ਕਿਹੜਾ ਨਾਂ ਲਿਖਵਾਵੇਗਾ, ਵਿੱਚ ਸੁਨਹਿਰੀ ਪੰਨਿਆਂ ਕਿਹੜਾ ਨਾਂ ਲਿਖਵਾਵੇਗਾ।
ਮੋਮਨ ਦਾ ਸਿਰ ਵੱਢ ਕੇ ਸਿੰਘੋ ਕੌਣ ਲਿਆਵੇਗਾ,
ਮੋਮਨ ਦਾ ਸਿਰ ਵੱਢ ਕੇ ਸਿੰਘੋ ਕੌਣ ਲਿਆਵੇਗਾ।
ਜਿਹਨੇ ਕਹਿ ਕੇ ਮਨੀ ਸਿੰਘ ਦੇ ਬੰਦ ਕਟਵਾਏ ਨੇ, ਜਿਹਨੇ ਕਹਿ ਕੇ ਮਨੀ ਸਿੰਘ ਦੇ ਬੰਦ ਕਟਵਾਏ ਨੇ, ਸੀਰਖੋਰ ਬੱਚੇ ਜਿਸ ਨੇਜਿਆਂ ਉੱਤੇ ਟੰਗਾਏ ਨੇ, ਸੀਰਖੋਰ ਬੱਚੇ ਜਿਸ ਨੇਜਿਆਂ ਉੱਤੇ ਟੰਗਾਏ ਨੇ।
ਉਹ ਜ਼ਾਲਮ ਨੂੰ ਕਰਨੀ ਵਾਲਾ ਫਲ ਭੁਗਤਾਵੇਗਾ, ਉਹ ਜ਼ਾਲਮ ਨੂੰ ਕਰਨੀ ਵਾਲਾ ਫਲ ਭੁਗਤਾਵੇਗਾ।
ਮੋਮਨ ਦਾ ਸਿਰ ਵੱਢ ਕੇ ਸਿੰਘੋ ਕੌਣ ਲਿਆਵੇਗਾ? ਮੋਮਨ ਦਾ ਸਿਰ ਵੱਢ ਕੇ ਸਿੰਘੋ ਕੌਣ ਲਿਆਵੇਗਾ? ਜਿਸਨੇ ਸਿੱਖ ਨਿਰਦੋਸ਼ੇ ਚਰਖੜੀਆਂ ਤੇ ਚਾੜ੍ਹੇ ਨੇ, ਜਿਸਨੇ ਸਿੱਖ ਨਿਰਦੋਸ਼ੇ ਚਰਖੜੀਆਂ ਤੇ ਚਾੜ੍ਹੇ ਨੇ, ਸਿੰਘਾਂ ਦੇ ਜਜ਼ਬਾਤ ਕਤਲ ਕਰ ਭੱਠੀਏ ਸਾੜੇ ਨੇ, ਸਿੰਘਾਂ ਦੇ ਜਜ਼ਬਾਤ ਕਤਲ ਕਰ ਭੱਠੀਏ ਸਾੜੇ ਨੇ।
ਉਹ ਜ਼ਾਲਮ ਨੂੰ ਕੀਤੀ ਵਾਲਾ ਫਲ ਭੁਗਤਾਵੇਗਾ, ਉਹ ਜ਼ਾਲਮ ਨੂੰ ਕੀਤੀ ਵਾਲਾ ਫਲ ਭੁਗਤਾਵੇਗਾ।
ਮੋਮਨ ਦਾ ਸਿਰ ਵੱਢ ਕੇ ਸਿੰਘੋ ਕੌਣ ਲਿਆਵੇਗਾ? ਮੋਮਨ ਦਾ ਸਿਰ ਵੱਢ ਕੇ ਸਿੰਘੋ ਕੌਣ ਲਿਆਵੇਗਾ? ਲਹਿਰੀ ਮਿਹਣਾ ਬੈਰੀ ਨੂੰ ਜੇ ਭਾਜੀ ਮੋੜੇ ਨਾ, ਲਹਿਰੀ ਮਿਹਣਾ ਬੈਰੀ ਨੂੰ ਜੇ ਭਾਜੀ ਮੋੜੇ ਨਾ, ਹਿਸਾਬ ਕਰੇ ਉਹ ਪੂਰਾ ਅੱਧ ਵਿਚਾਲੇ ਛੋੜੇ ਨਾ, ਹਿਸਾਬ ਕਰੇ ਉਹ ਪੂਰਾ ਅੱਧ ਵਿਚਾਲੇ ਛੋੜੇ ਨਾ।
ਤਾਈਓ ਤਾਂ ਬਲਬੀਰ ਤੁਸਾਂ ਦੀਆਂ ਵਾਰਾਂ ਗਾਵੇਗਾ, ਤਾਈਓ ਤਾਂ ਬਲਬੀਰ ਤੁਸਾਂ ਦੀਆਂ ਵਾਰਾਂ ਗਾਵੇਗਾ।
ਮੋਮਨ ਦਾ ਸਿਰ ਵੱਢ ਕੇ ਸਿੰਘੋ ਕੌਣ ਲਿਆਵੇਗਾ? ਮੋਮਨ ਦਾ ਸਿਰ ਵੱਢ ਕੇ ਸਿੰਘੋ ਕੌਣ ਲਿਆਵੇਗਾ?